ਇਹ ਤਾਂ ਬਾਹਲੀ ਹਲਕੀ ਆ, ਪਰ ਕੋਈ ਨਹੀਂ, ਡੰਗ ਸਾਰੂਗੀ ਕਿਰਾਂ। ਆ ਵੀ ਚੱਕ ਹੀ ਲੈਂਦੀ ਆ।
ਯਾਰ ਸੰਦੀਪ ਵੀ ਉਡੀਕੀ ਜਾਂਦੀ ਹੋਊਗੀ, ਉਹ ਵੀ ਆਂਹਦੀ ਹੋਊਗੀ ਪਤੰਦਰ ਹਜੇ ਤੱਕ ਨਹੀਂ ਆਇਆ। ਚੱਲ ਕੋਈ ਨਾ, ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਤਾਂ ਚੜ੍ਹਾਈ ਚੜ੍ਹਨ ਲੱਗੀ।
ਕਿੱਥੇ ਸੀਗੇ ਤੁਸੀਂ? ਹਨੇਰੇ ਦੀ ਆਈ ਬੈਠੀ ਆ ਮੈਂ ਪੰਜ ਵਜੇ ਦੀ, ਆਹ ਦਿਨ ਚੜ ਗਿਆ। ਜੇ ਘਰੇ ਪਤਾ ਲੱਗਿਆ ਫੇਰ? ਤੇ ਤੁਸੀਂ ਤਾਂ ਕਹਿੰਦੇ ਸੀ ਵੀ ਬਾਈਕ ਤੇ ਆਉਂਗੇ, ਤੇ ਆਹ ਗੱਡੀ ਕਿਹਦੀ ਹੈਗੀ?
ਇਹ ਗੱਡੀ ਤਾਂ ਨਾ ਮੈਂ ਯਾਰ ਸਾਰੀਆਂ ਗੱਲਾਂ ਛੱਡ, ਤੂੰ ਤੂੰ ਇੱਕ ਵਾਰੀ ਆ ਕੇ ਬੈਠ, ਬਾਕੀ ਦੀ ਗੱਲ ਤੈਨੂੰ ਮੈਂ ਫੇਰ ਦੱਸ ਦਾਂਗਾ। ਹੁਣ ਇੱਥੇ ਬਾਹਲਾ ਟਾਈਮ ਖੜਨ ਦਾ ਫਾਇਦਾ ਨਹੀਂ ਹੈਗਾ, ਐਵੇਂ ਕੋਈ ਸ਼ੱਕ ਕਰੂ ਆਪਣੇ ਤੇ।
ਮੈਨੂੰ ਤਾਂ ਨਾ ਦੇਖੋ ਡਰ ਬੜਾ ਲੱਗੀ ਜਾਂਦਾ ਵਾ। ਆਪਾਂ ਜੋ ਵੀ ਕੀਤਾ ਉਹ ਸਹੀ ਤਾਂ ਹੈ ਨਾ?
ਯਾਰ ਹੁਣ ਸੋਚਣ ਦਾ ਕੋਈ ਫਾਇਦਾ ਨਹੀਂ ਹੈਗਾ, ਨਾਲੇ ਜਿਹੜਾ ਕੁਝ ਹੋਣਾ ਸੀਗਾ ਉਹ ਤਾਂ ਹੁਣ ਆਪਾਂ ਨੂੰ ਵੀ ਪਤਾ ਹੀ ਲੱਗ ਗਿਆ। ਉਹਨਾਂ ਨੇ ਆਪਣਾ ਵਿਆਹ ਕਦੇ ਨਹੀਂ ਹੋਣ ਦੇਣਾ ਸੀਗਾ। ਹੁਣ ਬਾਹਲਾ ਸੋਚ ਨਾ ਤੂੰ।
ਫਿਰ ਜਿਹੜਾ ਜੋ ਆਪਾਂ ਕਰ ਰਹੇ ਹਾਂ ਉਹ ਕੀ ਸਹੀ ਰਹੂਗਾ? ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਘਰੇ ਗੱਲ ਕਰ ਲੈਂਦੇ ਹਾਂ।
ਗੱਲ ਕਰਕੇ ਵੇਖ ਲਿਆ ਨਾ, ਮੇਰੇ ਘਰੇ ਵੀ ਪਤਾ ਲੱਗ ਗਿਆ ਸੀ, ਤੇਰੇ ਵੀ ਪਤਾ ਲੱਗ ਗਿਆ। ਉਹਨਾਂ ਨੇ ਉਲਟਾ ਕੀ ਕਿਹਾ ਆਗੇ, ਤੁਸੀਂ ਇਹ ਕੰਮ ਦਾ ਖਹਿੜਾ ਛੱਡ ਦਿਓ, ਇੱਕ ਦੂਜੇ ਬਾਰੇ ਨਾ ਸੋਚੋ ਹੁਣ। ਤੇ ਤੈਨੂੰ ਕੀ ਲੱਗਦਾ ਮੈਂ ਹੱਥ ਤੇ ਹੱਥ ਧਰ ਕੇ ਬੈਠ ਜਾਂਦਾ?
ਫਿਰ ਵੀ ਮੈਨੂੰ ਤਾਂ ਨਾ ਸਹੀ ਨਹੀਂ ਲੱਗੀ ਜਾਂਦਾ ਕੁਛ ਵੀ। ਮੈਨੂੰ ਤਾਂ ਨਾ ਡਰ ਬੜਾ ਲੱਗੀ ਜਾਂਦਾ, ਵੀਰੇ ਨੂੰ ਪਤਾ ਲੱਗਿਆ ਪਤਾ ਨਹੀਂ ਕੀ ਹੋ ਜਾਊਗਾ। ਪਰ ਕੁਛ ਅੱਗੇ ਬਾਰੇ ਸੋਚਿਆਗਾ, ਕਿੱਥੇ ਜਾਵਾਂਗੇ, ਕੀ ਕਰਾਂਗੇ ਅੱਗੇ? ਮੈਨੂੰ ਤਾਂ ਕੁਛ ਵੀ ਸਮਝ ਨਹੀਂ ਆ ਰਿਹਾ। ਬਸ ਮੈਨੂੰ ਤਾਂ ਐਂ ਆ ਵੀ ਪਤਾ ਨਹੀਂ ਬਾਈ ਨੂੰ ਪਤਾ ਲੱਗੇ ਤਾਂ।
ਇੰਨਾ ਨਾ ਸੋਚ ਸੰਦੀਪ, ਮੈਂ ਤੇਰੇ ਨਾਲ ਹੈਗਾ ਨਾ, ਫੇਰ ਕਿਹੜੀ ਗੱਲ ਦੀ ਫਿਕਰ ਕਰਦੀ ਆ ਤੂੰ? ਜਦੋਂ ਹੁਣ ਤੱਕ ਤੇਰਾ ਸਾਥ ਦਿੱਤਾ, ਅੱਗੇ ਵੀ ਦੇਊਂਗਾ। ਤੇ ਨਾਲੇ ਰਹੀ ਗੱਲ ਹੋਰ, ਪੁਲਿਸ 'ਚ ਵੀ ਜਾਣ ਪਛਾਣ ਹੈਗੀ ਹੈਗੀ ਮੇਰੀ, ਲਿਹਾਜੀ ਮਿੱਤਰ ਹੈਗੇ ਆ ਦੋ, ਉਹ ਕਹਿੰਦੇ ਅਸੀਂ ਆਪੇ ਸਾਂਭ ਲਾਂਗੇ, ਬਸ ਕਹਿੰਦੇ ਤੁਸੀਂ ਵੀ ਇਹਨਾਂ ਦੇ ਸਾਹਮਣੇ ਨਾ ਆਇਓ। ਤੇ ਨਾਲੇ ਤੈਨੂੰ ਮੈਂ ਇੱਕ ਗੱਲ ਹੋਰ ਕਹਿਣਾ ਹੈਗਾ, ਆਪਦਾ ਜਿਹੜਾ ਫੋਨ 'ਚ ਸਿਮ ਹੈ ਨਾ ਤੇਰੇ, ਇਹਨੂੰ ਤੋੜ ਕੇ ਸੁੱਟ ਦੇ, ਆਪਾਂ ਨਵਾਂ ਲੈ ਲਾਂਗੇ ਤੇਰੇ ਵਾਸਤੇ। ਕਈ ਵਾਰ ਲੋਕੇਸ਼ਨ ਨਾ ਨਹੀਂ ਪਤਾ ਟਰੇਸ ਕਰਾ ਲੈਣਾ ਉਹ। ਮੈਂ ਤਾਂ ਆਪਦਾ ਫੋਨ ਸਿਮ ਬੰਦ ਹੀ ਕਰਤਾ, ਤਾਂ ਹੀ ਤਾਂ ਮੇਰਾ ਫੋਨ ਬੰਦ ਆ ਰਿਹਾ ਉਹ ਲਾਇਆ ਹੋਊਗਾ ਤੂੰ।
ਮੈਨੂੰ ਤਾਂ ਨਾ ਹਲੇ ਵੀ ਸਹੀ ਨਹੀਂ ਲੱਗੀ ਜਾਂਦਾ। ਮੈਂ ਤਾਂ ਕਹਿੰਦੀ ਹਾਂ ਗੱਡੀ ਮੋੜ ਲਓ, ਘਰੇ ਚੱਲਦੇ ਹਾਂ।
ਸੰਦੀਪ, ਕਿਉਂ ਫਿਕਰ ਕਰਦੀ ਹੈਗੀ ਤੂੰ? ਮੈਂ ਹੈਗਾ ਨਾ ਤੇਰੇ ਨਾਲ, ਫਿਰ ਕਿਹੜੀ ਗੱਲ ਦੀ ਫਿਕਰ ਹੈਗੀ ਤੈਨੂੰ? ਜਦੋਂ ਐਡਾ ਵੱਡਾ ਕਦਮ ਚੱਕ ਲਿਆ, ਹੁਣ ਤੱਕ ਤਾਂ ਉਹਨਾਂ ਨੂੰ ਪਤਾ ਵੀ ਲੱਗ ਗਿਆ ਹੋਣਾ ਵੀ ਉਹ ਘਰੋਂ ਭੱਜ ਗਏ ਨੇ। ਹੁਣ ਕਰੇਂਗੀ ਵੀ ਕੀ ਜਾ ਕੇ, ਉਹਨਾਂ ਨੂੰ ਕਿਹੜੇ ਮੂੰਹ ਨਾਲ ਜਵਾਬ ਦੇਵੇਂਗੀ?
ਤੇ ਫਿਰ ਆਪਾਂ ਵੀ ਕੀ ਕਰਾਂਗੇ? ਵਿਆਹ ਕਰਾ ਕੇ ਕੀ ਹੋਊਗਾ ਜਦੋਂ ਆਪਾਂ ਇੱਥੇ ਵਾਪਸ ਆਵਾਂਗੇ? ਕੋਈ ਮੇਰੇ ਵੀਰੇ ਨੇ ਤਾਂ ਮੈਨੂੰ ਮੂੰਹ ਵੀ ਨਹੀਂ ਲਾਉਣਾ, ਉਹਨੇ ਤਾਂ ਮੈਨੂੰ ਬੁਲਾਉਣਾ ਵੀ ਨਹੀਂ, ਨਾ ਹੀ ਸ਼ਾਇਦ ਉਹ ਅੱਜ ਤੋਂ ਬਾਅਦ ਮੇਰੀ ਸ਼ਕਲ ਦੇਖੇ। ਆਪਣੇ ਕੋਲ ਤਾਂ ਕੋਈ ਰਿਸ਼ਤੇ ਨਹੀਂ ਬਚਿਆ, ਸਿਰਫ ਆਪਾਂ ਇੱਕ ਦੂਜੇ ਕੋਲ। ਆਪਣੇ ਕੋਲ ਕੀ ਰਿਸ਼ਤੇ ਨੇ?
ਤੈਨੂੰ ਮੇਰੇ ਤੋਂ ਇਲਾਵਾ ਕੋਈ ਹੋਰ ਚਾਹੀਦਾ ਹੈਗਾ?
ਸੱਚ ਇੱਕ ਗੱਲ ਦੱਸੋ, ਤੁਸੀਂ ਇੰਨਾ ਲੇਟ ਕਾਹਤੋਂ ਆਏ? ਮ- ਮੈਂ ਉੱਥੇ ਪੰਜ ਵਜੇ ਦੀ ਖੜੀ ਸੀ ਹਨੇਰੇ ਆ ਕੇ।
ਯਾਰ ਤੈਨੂੰ ਮੈਂ ਉਹੀ ਦੱਸਣ ਲੱਗਿਆ ਸੀ, ਆਹ ਗੱਡੀ ਪੁੱਛਦੀ ਸੀ ਤੂੰ, ਮੈਂ ਕਿਸੇ ਮਿੱਤਰ ਦੇ ਘਰੇ ਲਾਤੀ ਸੀਗੀ। ਉਹਨੂੰ ਪਹਿਲਾਂ ਫੋਨ ਲਾਏ, ਸੁੱਤਾ ਪਿਆ ਸੀ, ਉਹਨੇ ਫੋਨ ਨਹੀਂ ਚੱਕਿਆ। ਫਿਰ ਮੈਂ ਕਿੰਨਾ ਟਾਈਮ ਉੱਥੇ ਵੇਟ ਕਰੀ ਗਿਆ, ਮੈਂ ਤਾਂ ਮੋਟਰਸਾਈਕਲ ਵੀ ਨਹੀਂ ਘਰੋਂ ਕੱਢ ਸਕਦਾ ਸੀਗਾ। ਮਾਂ ਨੂੰ ਤਾਂ ਹਜੇ ਵੀ ਐਂ ਲੱਗ ਰਿਹਾ ਉਹ ਵੀ ਮੈਂ ਕਿਤੇ ਅੰਦਰ ਪਿਆ ਕਮਰੇ 'ਚ। ਬਸ ਮੈਂ ਉਹਨੂੰ ਦੁਬਾਰੇ ਦੁਬਾਰੇ ਫੋਨ ਲਾਇਆ ਜਦੋਂ, ਫਿਰ ਜਾ ਕੇ ਕਿਤੇ ਉਹ ਉੱਠਿਆ ਤੇ ਉਹਨੇ ਗੇਟ ਖੋਲ੍ਹਿਆ ਤੇ ਗੱਡੀ। ਤੈਨੂੰ ਪਤਾ ਮੇਰੇ ਕੋਲ ਫੋਨ ਵੀ ਹੈ ਨਹੀਂ ਸੀ, ਫੋਨ ਵੀ ਪਹਿਲਾਂ ਮੈਂ ਕਿਸੇ ਹੋਰ ਦੇ ਫੋਨ ਤੋਂ ਲਾਇਆ ਉਹਦਾ।
ਹੈ, ਅੱਜ ਤਾਂ ਅੱਠ ਵੱਜ ਗਏ। ਇੰਨਾ ਲੇਟ ਤਾਂ ਮੈਂ ਕਦੇ ਨਹੀਂ ਉੱਠੀ। ਨਾਲੇ ਕੀ ਹੋਇਆ ਪਿਆ, ਮੇਰਾ ਤਾਂ ਸਿਰ ਹੀ ਬਾਹਲਾ ਭਾਰਾ ਭਾਰਾ ਹੋਇਆ ਪਿਆ। ਹਾਏ, ਧੁੱਪ ਚੜ੍ਹਿਆ ਹੀ ਬਾਹਰ। ਚੱਲ ਦੇਖਾਂ, ਸੰਦੀਪ ਵੀ ਨਹੀਂ ਉੱਠੀ ਹੋਣੀ ਹਜੇ। ਓਹੋ, ਪਹਿਲਾਂ ਚਾਹ ਧਰਨ ਲੱਗ ਗਈ ਮੈਂ, ਪਹਿਲਾਂ ਸੰਦੀਪ ਨੂੰ ਉਠਾ ਦਿੰਦੀ। ਠਾਵਾਂ ਆਪ ਨੂੰ ਤਾਂ ਕੁੜੀ ਜੀ ਨੂੰ ਜਾਗ ਹੀ ਨਹੀਂ ਆਉਂਦੀ। ਹੈਂ, ਲੈ ਮੈਨੂੰ ਲੱਗਦਾ ਕਮਲੀ ਜੀ ਨਾ ਅੱਜ ਪਹਿਲਾਂ ਚ ਉੱਠ ਗਈ, ਮੈਨੂੰ ਤਾਂ ਠਾ ਦਿੰਦੀ। ਹੈਂ, ਇਹ ਰਾਤ ਤਾਂ ਮੈਂ ਜਿੰਦਾ ਲਾਇਆ ਸੀਗਾ, ਗੇਟ ਵੀ ਖੁੱਲਿਆ ਪਿਆਗਾ। ਸੰਦੀਪ ਵੀ ਨਹੀਂ ਦਿਸਦੀ ਕਿਤੇ, ਅੰਦਰ ਵੀ ਹੈ ਨਹੀਂ ਸੰਦੀਪ। ਸੰਦੀਪ ਕਿੱਧਰ ਗਈ? ਸਣੀ ਨੂੰ ਦੱਸਦੀ ਆ। ਮੇਰੀ ਗੱਲ ਸੁਣੋ,
ਹਾਂ, ਕੀ ਆ?
ਉੱਠ ਜਾ, ਗੱਲ ਸੁਣ ਲੈ ਮੇਰੀ। ਮੇਰੀ ਗੱਲ ਨਹੀਂ ਸੁਣਦਾ, ਉੱਠ ਜਾਣਾ, ਬਾਰਾਂ ਤਾਂ ਵੱਜੇ ਪਏ ਆ।
ਕੀ ਆ?
ਉੱਠ, ਮੇਰੀ ਗੱਲ ਸੁਣ।
ਭੈਣ ਵੀ ਨਹੀਂ ਦਿੰਦੀ।
ਸੰਦੀਪ ਹੈ ਨਹੀਂ ਘਰੇ।
ਉਹ ਇੱਥੇ ਹੋਊਗੀ ਯਾਰ ਕਿਤੇ, ਪਸ਼ੂਆਂ ਪਸ਼ੂਆਂ ਕੰਨੀ ਹੋਊਗੀ।
ਹੈ ਨਹੀਂ ਗੀ ਉਹ। ਨਾਲੇ ਮੈਂ ਵੀ ਹੁਣੀ ਉੱਠੀ ਆ, ਗੇਟ ਵੀ ਖੁੱਲਾ ਪਿਆਗਾ। ਉੱਠ ਜਾਣਾ, ਤੈਨੂੰ ਨੀਂਦ ਆਈ ਜਾਂਦੀ ਹੈ। ਲੈ ਮੈਨੂੰ ਟੈਨਸ਼ਨ ਹੋਈ ਪਈ ਆ, ਸੰਦੀਪ ਨੂੰ ਦੇਖ ਲਾ।
ਯਾਰ ਫੋਨ ਵੀ ਨਹੀਂ ਹੁੰਦੇ। ਇੱਥੇ ਆਊਗੀ ਯਾਰ ਕਿਤੇ, ਦੇਖ ਲੈ।
ਹੈ ਨਹੀਂ ਗਈ, ਮੈਂ ਸਾਰੇ ਕਿਤੇ ਦੇਖ ਲਿਆ, ਨਾਲੇ ਮੇਨ ਗੇਟ ਦਾ ਵੀ ਜਿੰਦਾ ਖੁੱਲਿਆ ਪਿਆ ਗਾ, ਰਾਤ ਮੈਂ ਲਾ ਕੇ ਪਈ ਸੀ।
ਮੇਨ ਗੇਟ ਦਾ ਜਿੰਦਾ ਖੁੱਲਿਆ ਪਿਆ?
ਹਾਂ, ਤੇ ਉਹ ਕਮਰੇ 'ਚ ਵੀ ਹੈ ਨਹੀਂ, ਤੇ ਜਦੋਂ ਮੈਂ ਦੇਖਿਆ ਨਾ ਕਮਰੇ 'ਚ ਖਲਾਰੇ ਪਾਏ ਪਏ ਆ ਕੱਪੜਿਆਂ ਦੇ। ਆਹ ਦੇਖ ਲਓ, ਜਿੰਦਾ ਵੀ ਖੁੱਲਿਆ ਪਿਆ ਗਾ।
ਤੂੰ ਜਿੰਦੇ ਲਾਏ ਸੀ ਰਾਤ?
ਹਾਂ ਲਾਈ ਸੀ, ਮੇਰੇ ਯਾਦ ਆ, ਮੈਂ ਸਮਾਰ ਕੇ ਗੇਟ ਲਾਇਆ ਸੀ, ਜਿੰਦਾ ਵੀ ਲਾਇਆ ਸੀ।
ਸੰਦੀਪ ਕਿਤੇ ਵੀ ਨਹੀਂ ਹੈਗੀ?
ਮੈਂ ਤਾਂ ਦੇਖ ਲਈ, ਮੈਨੂੰ ਤਾਂ ਕਿਤੇ ਨਹੀਂ ਦਿਸੀ। ਤੈਨੂੰ ਕਿਤੇ ਲੱਭਦੀ ਆ ਤਾਂ ਭਾਲ ਲਾ। ਦਿਸੂਗੀ ਤਾਂ ਉਹ ਤਾਂ ਹੀ ਜੇ ਘਰ 'ਚ ਹੋਊਗੀ।
ਵੀਰਪਾਲ, ਆ ਜਿੰਦਾ ਤੂੰ ਖੋਲਿਆ?
ਨਾ, ਮੈਂ ਤਾਂ ਨਹੀਂ ਖੋਲਿਆ, ਮੈਂ ਤਾਂ ਜਿੰਦਾ ਲਾਇਆ ਸੀ।
ਇਹ ਚ ਸੋਨਾ ਵੀ ਹੈ ਨਹੀਂਗਾ।
ਹਾਂ, ਮੇਰੇ ਟੌਪਸ ਵੀ ਸੀਗੇ।
ਪੈਸੇ ਵੀ ਹੈ ਨਹੀਂ।
ਨਹੀਂ, ਮੈਨੂੰ ਲੱਗਦਾ ਨਾ ਸੰਦੀਪ ਸਾਰਾ ਕੁਝ ਲੈ ਕੇ ਟੱਪ ਗਈ।
ਕਿਤੇ ਉਹੀ ਗੱਲ ਸੱਚ ਤਾਂ ਨਹੀਂ ਹੋ ਗਈ? ਯਾਰ ਕਿਤੇ ਸੱਚੀਓ ਤਾਂ ਨਹੀਂ ਉਹੀ ਗੱਲ ਹੋ ਗਈ?
ਲੈ, ਹਜੇ ਤੈਨੂੰ ਯਕੀਨ ਨਹੀਂ? ਇੰਨਾ ਕੁਛ ਤਾਂ ਘਰ 'ਚ ਹੋ ਗਿਆ, ਨਾਲੇ ਪੈਸੇ ਤੇ ਸੋਨਾ ਕਿੱਧਰ ਗਿਆ? ਚੱਲ ਸੰਦੀਪ ਤਾਂ ਆਪਾਂ ਮੰਨ ਲੈਂਦੇ ਵੀ ਗੁਰੂ ਘਰ ਗਈ ਹੋਊਗੀ, ਪਰ ਆਹ ਸਾਰਾ ਸਮਾਨ ਲੈ ਕੇ ਥੋੜੀ ਜਾਊਗੀ ਉਹ। ਸਾਫ਼-ਸਾਫ਼ ਤਾਂ ਪਤਾ ਲੱਗੀ ਜਾਂਦਾ ਵੀ ਉਹ ਨਾ ਬਸ ਉਹੀ ਕੰਮ ਕਰ ਗਈ।
ਆਪਾਂ ਪ੍ਰਗਟ ਦੇ ਘਰੇ ਪਤਾ ਕਰੀਏ।
ਦੇਖ ਲਓ ਫਿਰ, ਇਹਨੂੰ ਤਾਂ ਲਾ ਦਿਓ ਹੁਣ।
ਤਾਈ,
ਹਾਂ ਭਾਈ, ਤੁਸੀਂ ਕਿਵੇਂ ਤੜਕੋ ਤੜਕੀ ਆਏ?
ਤਾਈ,
ਤਾਈ ਪ੍ਰਗਟ ਹੈਗਾ ਤੁਹਾਡਾ ਘਰੇ?
ਪ੍ਰਗਟ ਹਾਂ ਹੈਗਾ ਸੀ।
ਤਾਈ ਮਾੜਾ ਜਿਹਾ ਦੇਖਿਓ, ਬੁਲਾਇਓ ਪ੍ਰਗਟ ਨੂੰ।
ਦੇਖ ਲੈ ਇੱਕ ਵਾਰੀ।
ਕਿਉਂ, ਕੀ ਹੋ ਗਿਆ? ਤੁਸੀਂ ਕਿਵੇਂ ਤੜਕੋ ਤੜਕੀ ਆ ਗਏ?
ਕੋਈ ਨਹੀਂ, ਦੱਸ ਦਿੰਨੇ ਆ, ਮਾੜਾ ਜਿਹਾ ਬੁਲਾ ਤਾਂ ਲਓ ਉਹਨੂੰ।
ਪ੍ਰਗਟ ਨੂੰ ਮੈਂ ਤਾਂ ਬੁਲਾ ਦਿੰਦੀ, ਮੈਂ ਤਾਂ ਪਿਆ ਦੇਖਿਆ ਸੀਗਾ ਵੀ ਉਹ ਰਾਤ ਹਨੇਰੇ 'ਚ ਕਿਤੇ ਫੋਨ ਫਾਨ ਦੇਖੀ ਗਿਆ, ਮੈਂ ਕੋਲ ਹੀ ਪਈ ਸੀ। ਫਿਰ ਮੈਂ ਉਹ ਕਰਕੇ ਸੁਨੇਹਾ ਉੱਠੀ ਆ ਵੀ ਫਿਰ ਵੀ ਉਹ ਪਿਆ ਸੀਗਾ।
ਤਾਂ ਹੀ ਤਾਂ ਕਹਿ ਰਹੇ ਆ, ਚਲੋ ਕੋਈ ਗੱਲ ਨਹੀਂ, ਰਾਤ ਨੂੰ ਪਿਆ ਸੀ ਵਧੀਆ ਗੱਲ ਆ, ਪਰ ਮੈਨੂੰ ਲੱਗਦਾ ਹੁਣ ਨਹੀਂ ਹੋਣਾ ਉਹ।
ਦੇਖ ਲੈਣੀ, ਪਹਿਲਾਂ ਮੈਨੂੰ ਇਹ ਗੱਲ ਦੱਸੋ ਵੀ ਗੱਲ ਕੀ ਹੋਈ ਆ।
ਕੋਈ ਗੱਲ ਨਹੀਂ ਜੀ, ਗੱਲ ਵੀ ਦੱਸ ਦਾਂਗੇ, ਮਾੜਾ ਜਿਹਾ ਤੁਸੀਂ ਦੇਖ ਲਓ ਨਾ ਜਾ ਕੇ।
ਕੋਈ ਨਾ, ਮੈਂ ਦੇਖ ਲੈਣੀ ਆ।
ਮੈਨੂੰ ਲੱਗਦਾ ਨਾ ਤਾਈ ਨੂੰ ਵੀ ਕੁਛ ਨਹੀਂ ਪਤਾ ਹੈਗਾ, ਜਿਹੜਾ ਐਂ ਕਹੀ ਜਾਂਦੀ ਆ ਵੀ ਪ੍ਰਗਟ ਘਰੇ ਹੀ ਆ। ਪ੍ਰਗਟ ਕਿਵੇਂ ਘਰੇ ਹੋਊਗਾ? ਪ੍ਰਗਟ ਘਰੇ ਹੁੰਦਾ ਤਾਂ ਸੰਦੀਪ ਵੀ ਘਰੇ ਹੀ ਹੁੰਦੀ।
ਚੱਲ ਦੇਖਦੇ ਆਂ ਹੈਗਾ ਕਿ ਨਾ।
ਮੈਨੂੰ ਤਾਂ ਨਾ ਟੈਨਸ਼ਨ ਹੋਈ ਪਈ ਆ।
ਨਾ ਉਹ ਤਾਂ ਉੱਥੇ ਅੰਦਰ ਮੰਜੇ ਤੇ ਹੈ ਹੀ ਨੀਗਾ। ਕਿਉਂ, ਕੀ ਹੋ ਗਿਆ?
ਤਾਈ, ਸੰਦੀਪ ਵੀ ਹੈ ਨੀ ਗੀ ਘਰੇ।
ਕਰਤਾ ਨਾ ਉਹੀ ਕੰਮ, ਤੈਂ ਮੇਰਾ ਮੂੰਹ ਮੰਨਤਾ। ਜਦੋਂ ਮੈਂ ਤੁਹਾਡੇ ਘਰੇ ਲਾਂਭਾ ਦੇਣਾ ਸੀ, ਤੁਸੀਂ ਕਿਉਂ ਨਾ ਗੌਰ ਕਰੀ? ਮੇਰੀ ਕਿਸੇ ਨੇ ਮੰਨੀ ਰਹੀ ਕੋਲ ਤੂੰ? ਮੈਂ ਇਹਦਾ ਨਾਂ ਲੈਤਾ ਮੁੰਡੇ ਦਾ, ਮੈਂ ਕਿਹਾ ਭਾਈ ਸਣੀ ਨੂੰ ਮੈਂ ਦੱਸਿਆ ਨਾ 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 ਕਹਿੰਦੀ ਤੂੰ ਤਾਂ ਕਹਿੰਦੀ ਦੱਸੀ ਨਾ ਉਹਨੂੰ। ਕੋਈ ਗੌਰ ਹੋ ਜਾਂਦੀ ਮਾੜੀ ਮੋਟੀ। ਮੈਂ ਤੁਹਾਨੂੰ ਤੁਹਾਡੇ ਘਰੇ ਲਾਂਭਾ ਹੋਰ ਕਿਵੇਂ ਦਿੱਤਾ ਸੀ?
ਤਾਈ, ਮੈਨੂੰ ਕੀ ਪਤਾ ਸੀਗਾ ਵੀ ਐਡੀ ਗੱਲ ਬਣ ਜੂਗੀ। ਮੈਨੂੰ ਤਾਂ ਐਂ ਸੀ ਚੱਲ ਸੁਧਰ ਜੂਗੀ। ਬਥੇਰਾ ਸਮਝਾਈ ਸੀ ਮੈਂ, ਜਮਾ ਨਹੀਂ ਸਮਝੀ ਉਹ। ਨਾਲੇ ਨਾ ਕੱਲੀ ਕੁੜੀ ਦੀ ਗਲਤੀ ਨਹੀਂ, ਤੁਹਾਡੇ ਮੁੰਡੇ ਦੀ ਵੀ ਉਨੀ ਗਲਤੀ ਆ। ਉਹਨੂੰ ਤਾਂ ਸਮਝਾ ਲੈਂਦੇ ਤੁਸੀਂ, ਚੱਲ ਸਾਡੀ ਤਾਂ ਨਿਆਣੀ ਮੱਤ ਦੀ ਆ।
ਮੁੰਡੇ ਨੇ ਤਾਂ ਬਥੇਰਾ ਪਿੱਟੀ ਸੀ, ਬਥੇਰਾ ਪਿੱਟੀ ਸੀ। ਮੈਂ ਤਾਂ ਜੰਮਣ ਵਾਲੇ ਆਪਦੇ ਰੋਏ ਸੀ, ਮੁੰਡਾ ਮੇਰਾ ਮੰਨਿਆ ਨਹੀਂ। ਆ ਕਿ ਨਾ ਹੁਣ ਤਾਂ ਹੈ ਜੀ ਗੱਲ ਹੀ ਹੈ ਨਹੀਂ, ਮੈਨੂੰ ਤਾਂ ਇਹ ਗੱਲ ਕਹਿੰਦਾ ਰਿਹਾ। ਫਿਰ ਸੋਨੂੰ ਤਾਂ ਹੁਣ ਆਪਦੀ ਧੀ ਤੇ ਕੰਟਰੋਲ ਰੱਖਣ ਦਾ ਹੱਕ ਹੀ ਸੀ। ਮੇਰਾ ਤਾਂ ਜਿਹੋ ਜਿਹਾ ਲਟਣਾ ਹੈਗਾ ਹੈਗਾ, ਮੇਰਾ ਤਾਂ ਹੁਣ ਬਾਹਰ ਵੀ ਤੁਰਿਆ ਫਿਰਦਾ। ਮੈਂ ਕੀ ਰਾਖੀ ਰੱਖਾਂ? ਤੁਸੀਂ ਤਾਂ ਧੀ ਦੀ ਰਾਖੀ ਰੱਖ ਹੀ ਸਕਦੇ ਸੀ।
ਤਾਈ, ਮੈਂ ਨਾ ਬਹੁਤ ਰਾਖੀ ਰੱਖੀ ਸੀ, ਨਾਲੇ ਮੈਂ ਪੂਰੀ ਨਿਗਾਹ ਰੱਖੀ ਸੀ। ਹੁਣ ਤਾਂ ਉਹ ਫੋਨ ਤੇ ਗੱਲ ਵੀ ਨਹੀਂ ਕਰਦੀ ਸੀ ਉਹਦੇ ਨਾਲ।
ਫਿਰ ਹੁਣ ਕੀ ਬਣੇ? ਮੇਰੇ ਤਾਂ ਹੁਣ ਜਦੋਂ ਜਾਂਦਾ ਭਈ ਮੈਂ ਮਾਨਸਾ ਵੀ ਪੜਨ ਜਾਣਾ ਉਹਨੇ, ਕੋਈ ਹੋਰ ਖੇਤ ਬੰਨੇ ਵੀ ਜਾਣਾ, ਮੈਂ ਕਿੱਥੇ ਕਿੱਥੇ ਰਾਖੀਆਂ ਰੱਖਣਾ? ਮੇਰੇ ਕਿਹੜਾ ਭਾਈ ਸਿਰ ਤੇ ਬੰਦਾ ਹੈ? ਇਹ ਤਾਂ ਰੱਖ ਹੀ ਸਕਦਾ ਸੀ ਨਾ।
ਤਾਈ, ਇਹਨੂੰ ਕਿਹੜਾ ਕੋਈ ਕੰਮ ਨਹੀਂ ਹੈਗਾ? ਨਾਲੇ ਤੁਸੀਂ ਵਾਰ-ਵਾਰ ਕੁੜੀ ਦੀ ਗੱਲ ਕਿਉਂ ਵਿੱਚ ਲੈ ਕੇ ਆਉਣੇ ਆ? ਆਪਦੇ ਮੁੰਡੇ ਦੀ ਗੱਲ ਵੀ ਕਰੋ।
ਫਿਰ ਹੋਰ ਮੈਂ ਕੀ ਕਹਿਨੀ ਆ? ਉਹਦੇ ਮੈਂ ਤਾਂ ਮੈਨੂੰ ਤੂੰ ਬਾਹਰ ਉਤਰੀ ਤਾਂ।
ਤਾਈ, ਤੂੰ ਚੁੱਪ ਕਰ ਜਾ, ਤੂੰ ਆ ਮੇਰੇ ਨਾਲ ਘਰੇ ਚੱਲ।
ਹੁਣ ਤੁਸੀਂ ਤਾਂ ਵਾਗੇ, ਮੈਨੂੰ ਵੀ ਕੋਈ ਹੱਲ ਦੱਸ ਜੋ। ਮੈਂ ਤਾਂ ਐਂ ਆਂਦੀ ਆ, ਮੇਰੀ ਤਾਂ ਇੱਕ ਵੀ ਨਹੀਂ ਸੁਣੀ। ਉਦੋਂ ਜੇ ਮੈਂ ਇਹ ਕਹਿੰਦੀ ਰਹੀ ਆ, ਬਹੂ ਨੇ ਵੀ ਨਹੀਂ ਉਹ ਗੱਲ ਪੈਰ ਤੇ ਪਾਣੀ ਪੈਣ ਦਿੱਤਾ। ਹੁਣ ਦੱਸ ਮੈਂ ਕੀ ਕਰਾਂ? ਨਾਲੇ ਮੁੰਡੇ ਨੂੰ ਕੰਜਰ ਨੂੰ ਮੈਂ ਸਮਝਾਈ ਗਈ ਵੀ ਮੁੰਡਿਆ ਦੱਸ ਤੂੰ ਰਹਿਣ ਦੇ ਇਹੋ ਜਿਹੇ ਕੰਮਾਂ ਨੂੰ, ਕਿਧਰੋਂ ਤੈਨੂੰ ਐਂ ਵੀ ਰਿਸ਼ਤੇ ਨਹੀਂ ਹੋਣੇ। ਮੈਂ ਤਾਂ ਮਾਰਤੀ।
ਮੇਰੀ ਗੱਲ ਸੁਣ।
ਕੀ ਗੱਲ ਸੁਣਾ?
ਜਦੋਂ ਮੈਂ ਤੈਨੂੰ ਕਹਿੰਦਾ ਰਹਿੰਦਾ ਸੀ ਕੁੜੀ ਦਾ ਧਿਆਨ ਰੱਖ, ਧਿਆਨ ਰੱਖ, ਤੇ ਤੁਸੀਂ ਘਰੇ ਵਿਹਲੀਆਂ ਕੀ ਕਰਦੀਆਂ ਸੀਗੀਆਂ?
ਧਿਆਨ ਰੱਖਿਆ ਸੀਗਾ, ਹੁਣ ਮੈਂ ਰਾਤ ਨੂੰ ਥੋੜੀ ਉਹਦੇ ਸਰਾਣੇ ਬੈਠੀ ਰਹੂੰਗੀ। ਨਾਲੇ ਮੈਂ ਤੈਨੂੰ ਉਦੋਂ ਕਿਹਾ ਸੀ ਨਾ ਵੀ ਪ੍ਰਗਟ ਦੀ ਮਾਂ ਲਾਂਭਾ ਦੇ ਕੇ ਗਈ ਆ, ਸਮਝਾ ਲਾ ਆਪਦੀ ਨੂੰ। ਉਦੋਂ ਤਾਂ ਕਹਿੰਦਾ ਮੇਰੀ ਭੈਣ ਤੇ ਇਲਜ਼ਾਮ ਲਾਉਣੀ ਆ ਤੂੰ।
ਉਹ ਗੱਲ ਇਲਜ਼ਾਮ ਦੀ ਨਹੀਂ ਹੈਗੀ, ਤੂੰ ਕਾਹਦੇ ਵਾਸਤੇ ਹੈਗੀ? ਮਾੜਾ ਮੋਟਾ ਧਿਆਨ ਰੱਖ ਲੈਂਦੀ ਉਹਦਾ।
ਹਾਂ, ਰਾਤ ਨੂੰ ਬਹਿ ਜਾ ਕਰਦੇ ਉਹਦੇ ਸਰਾਣੇ, ਮੈਂ ਕਾਹਨੂੰ ਸੌਣਾਗਾ? ਸਾਰਾ ਦਿਨ ਕੰਮ ਕਰਕੇ ਥੱਕੀ ਹੁੰਨੀ ਆ। ਆਪ ਰਾਖੀ ਰੱਖ ਲੈਂਦਾ, ਹੁਣ ਸਾਰਾ ਇਲਜ਼ਾਮ ਮੇਰੇ ਤੇ ਸਿੱਟ ਦੇ।
ਹੁਣ ਕਰਾ ਲਓ ਪਿੰਡ 'ਚ ਥੂ ਥੂ।
ਇਹ ਤਾਂ ਹੋਣੀ ਸੀ, ਉਦੋਂ ਸੰਭਾਲੀ ਹੁੰਦੀ ਉਹ। ਉਹ ਤਾਂ ਮੇਰੀ ਭੈਣ ਆ, ਇੱਕੋ ਇੱਕ ਭੈਣ ਆ। ਇਹਨੂੰ ਐਂ ਕਿਉਂ ਬੋਲਦੀ ਆ, ਐਂ ਕਿਉਂ ਕਹਿਣੀ ਆ? ਪੜਾਉਣਾਗਾ ਮੈਂ ਤਾਂ, ਲੈ ਪੜਾ ਲਾ ਹੁਣ, ਹੁਣ ਵਧੀਆ ਲੋਟ ਆ ਜਾਏਗਾ ਤੂੰ ਵੀ। ਨਾਲੇ ਮੰਨਦਾ ਹੀ ਨਹੀਂ ਸੋਚਤਾ ਮੇਰੀ ਗੱਲ ਨੂੰ।
ਉਹ ਹੁਣ ਕੀ ਕਰੀਏ?
ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰ, ਮੇਰਾ ਨਾ ਦਿਮਾਗ ਖਰਾਬ ਕਰ। ਨਾਲੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਆਹ ਦਿਨ ਆਊਗਾ ਹੀ, ਜਦੋਂ ਸੁਣੀ ਨਹੀਂ ਕਿਸੇ ਕੰਜਰ ਦੀ ਤੂੰ।
ਗਲਤੀ ਤਾਂ ਮੇਰੀ ਸੀ ਜਿਹੜੀ ਉਹਨੂੰ ਇੰਨੀ ਆਜ਼ਾਦੀ ਦਿੱਤੀ, ਇੰਨਾ ਪੜ੍ਹਾਇਆ। ਜੇ ਹੈ ਪਤਾ ਹੁੰਦਾ ਨਾ, ਬਰਾਂ ਕਰਾ ਕੇ ਘਰੇ ਬਿਠਾ ਲੈਂਦਾ।
ਹੁਣ ਤਾਂ ਗਲਤੀ ਕਹਿ ਨਾ ਕਹਿ, ਹੁਣ ਤਾਂ ਜੋ ਹੋਣਾ ਸੀ ਹੋ ਗਿਆ। ਨਾਲੇ ਪ੍ਰਗਟ ਦੀ ਮਾਂ ਦਾ ਕੀ ਪਤਾ ਕੀ ਇਲਜ਼ਾਮ ਲਾਊਗੀ ਅਗਲੀ ਦੇ, ਕੀ ਆ ਕੁਛ ਹੀ ਕਹਿ ਦੇ ਵੀ ਮੇਰੇ ਮੁੰਡੇ ਨੂੰ ਕੀ ਕਰਤਾ ਇਹਨਾਂ ਨੇ।
ਉਹ ਤਾਂ ਊਂ ਵੀ ਸਾਰੇ ਪਿੰਡ 'ਚ ਗਾ ਦੂਗੀ, ਉਹਨੂੰ ਕਿਹੜਾ ਕੋਈ ਹੈਗਾ ਗਾ ਵੀ ਮੈਂ ਗੱਲ ਦਾ ਟਕਿਆ ਲਾਂ।
ਆਹੋ, ਉਹ ਤਾਂ ਪਿੰਡ 'ਚ ਨਾ ਦੱਸੂਗੀ ਨਾ ਤਾਂ ਵੀ ਪਤਾ ਤਾਂ ਲੱਗ ਹੀ ਜਾਣਾਗਾ। ਇਹੋ ਜਿਹੀਆਂ ਗੱਲਾਂ ਕਦੇ ਵੀ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਚਲ ਆ ਜਾ ਹੁਣ, ਕਰਦੇ ਆ ਕੋਈ ਹੱਲ।
ਹਜੇ ਤੱਕ ਇਹ ਵੀ ਨਹੀਂ ਆਇਆ, ਮੈਂ ਟੈਨਸ਼ਨ ਹੀ ਬਹੁਤ ਜ਼ਿਆਦਾ। ਆ ਗਏ ਤੁਸੀਂ? ਲੱਗਿਆ ਕੁਛ ਪਤਾ ਸੰਦੀਪ ਦਾ? ਬੋਲੋ ਛੇਤੀ।
ਕੁਛ ਨਹੀਂ ਪਤਾ ਲੱਗਿਆ ਯਾਰ।
ਕੁਛ ਨਹੀਂ ਪਤਾ ਲੱਗਿਆ? ਮਾੜਾ ਜਿਹਾ ਕਿਸੇ ਤੋਂ ਪੁੱਛ ਲੈਣਾ ਸੀ।
ਹੁਣ ਕਿਹਤੋਂ ਪੁੱਛੀਏ? ਕਿਸ ਨੂੰ ਐਂ ਆਖੀਏ ਵੀ ਸਾਡੀ ਕੁੜੀ ਘਰੋਂ ਭੱਜ ਗਈ?
ਨਹੀਂ ਨਹੀਂ, ਤਰੀਕੇ ਜਿਹੇ ਨਾਲ ਪੁੱਛ ਲੈਣਾ ਸੀ ਵੀ ਸੰਦੀਪ।
ਕੋਈ ਫਾਇਦਾ ਨਹੀਂ ਲੋਕਾਂ ਕੋਲੇ ਗੱਲ ਕਰੇ ਦਾ, ਲੋਕ ਤਾਂ ਇਹੋ ਜਿਹੀਆਂ ਗੱਲਾਂ ਭਾਲਦੇ ਨੇਗੇ।
ਫਿਰ ਆਪਾਂ ਹੱਥ ਤੇ ਹੱਥ ਧਰ ਕੇ ਬੈਠ ਵੀ ਨਹੀਂ ਸਕਦੇ, ਲੱਭਣਾ ਤਾਂ ਉਹਨੂੰ ਪਊਗਾ ਹੀ।
ਮੈਂ ਮਾਮੇ ਦੇ ਮੁੰਡੇ ਨਾਲ ਗੱਲ ਕਰੀ ਆ, ਉਹ ਪੁਲਿਸ 'ਚ ਹੈਗਾ। ਉਹ ਕਹਿੰਦਾ ਮੈਂ ਕਰਦਾ ਹੱਲ ਕੋਈ ਕਹਿੰਦਾ, ਪਰ ਧੱਕਾ ਤਾਂ ਫੇਰ ਵੀ ਨਹੀਂ ਆਪਾਂ ਕਰ ਸਕਦੇ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨਾਲ।
ਮੇਰੀ ਗੱਲ ਸੁਣ। ਲੈ, ਇਹ ਕਿਹੜਾ ਕਾਨੂੰਨ ਹੋਇਆ ਵੀ ਘਰੋਂ ਕੁੜੀ ਐਂ ਭੱਜੇ? ਇਹ ਕਾਨੂੰਨ ਗਲਤ ਆ, ਇਹੋ ਜਿਹੇ ਕਾਨੂੰਨ ਹੋਣੇ ਨਹੀਂ ਚਾਹੀਦੇ।
ਇਹ ਆਪਣੇ ਆਪਣੇ ਇੰਡੀਆ ਦੇ ਜਿੰਨੇ ਵੀ ਕਾਨੂੰਨ ਆ, ਸੜੇ ਕਾਨੂੰਨ ਨੇਗੇ। ਸਰਕਾਰ ਨੇ ਕੋਈ ਚੱਜ ਦਾ ਇੱਕ ਵੀ ਕਾਨੂੰਨ ਨਹੀਂ ਬਣਾਇਆ।
ਸਹੀ ਗੱਲ ਆ, ਤਾਂ ਹੀ ਤਾਂ ਕੁੜੀਆਂ ਡਰਦੀਆਂ ਨੇ, ਤਾਂ ਹੀ ਤਾਂ ਟੱਪ ਜਾਂਦੀਆਂ ਗਾ ਹਨੇਰੇ ਸਵੇਰੇ। ਗਲਤ ਕਾਨੂੰਨ ਆ ਇਹ। ਕਾਨੂੰਨ ਤਾਂ ਇਹ ਹੋਣਾ ਚਾਹੀਦਾ, ਗੋਲੀ ਮਾਰਨੀ ਚਾਹੀਦੀ ਆ ਖੜਾ ਕੇ ਦੋਨਾਂ ਨੂੰ, ਕੁੜੀ ਦੇ ਤੇ ਮੁੰਡੇ ਦੇ।
ਉੱਤੋਂ ਸਗਾਂ ਦੀ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਨੇ। ਐਦੂ ਸੜੇ ਕਾਨੂੰਨ ਕੀ ਹੋਣਗੇ? ਤਾਂ ਹੀ ਤਾਂ ਆਪਣਾ ਇੰਡੀਆ ਅੱਗੇ ਨਹੀਂ ਵੱਧਦਾ।
ਸਹੀ ਗੱਲ ਆ। ਨਾਲੇ ਮੇਰੀ ਗੱਲ ਸੁਣੋ, ਮਾਮੇ ਦੇ ਮੁੰਡੇ ਨੂੰ ਤਾਂ ਦੱਸਤਾ, ਹੌਲੀ ਹੌਲੀ ਤਾਂ ਸਾਰੀ ਰਿਸ਼ਤੇਦਾਰੀਆਂ 'ਚ ਪਤਾ ਲੱਗ ਜੂਗਾ।
ਰਿਸ਼ਤੇਦਾਰੀਆਂ 'ਚ ਤਾਂ ਵੀਰਵਾਲ ਪਤਾ ਲੱਗੂਗਾ ਹੀ, ਤੇ ਲੱਗੇ ਬਿਨਾਂ ਪਿੰਡ 'ਚ ਵੀ ਨਹੀਂ ਰਹਿੰਦਾ।
ਭੂਆ ਦਾ ਤਾਂ ਸੁਭਾਅ ਹੀ ਬਹੁਤ ਭੈੜਾ ਗਾ। ਉਹਨੇ ਤਾਂ ਆਪਾਂ ਨੂੰ ਕਿੰਨੇ ਵਾਰੀ ਕਿਹਾ ਵੀ ਕੁੜੀ ਦਾ ਵਿਆਹ ਕਰ ਦੋ, ਰਿਸ਼ਤਾ ਵੀ ਕਰਵਾਉਂਦੀ ਸੀ ਉਹ। ਮੈਨੂੰ ਹੀ ਬੋਲੂਗੀ ਉਹ ਵੀ ਹੁਣ।
ਗਲਤੀ ਸਾਰੀ ਮੇਰੇ 'ਚ ਹੈਗੀ। ਤੇਰੀ ਗੱਲ ਮੰਨ ਕੇ ਮੈਂ ਵਿਆਹ ਕੇ ਪਰਾਂ ਤੋਰੀ ਹੁੰਦੀ ਤਾਂ ਅੱਜ ਨੂੰ ਚੰਗੇ ਰਹਿੰਦੇ।
ਸਹੀ ਗੱਲ ਆ। ਬਾਕੀ ਮੁੰਡਿਆਂ ਨੂੰ ਹਮੇਸ਼ਾ ਐਂ ਕਿਉਂ ਲੱਗਦਾ ਹੁੰਦਾ ਵੀ ਉਹਨਾਂ ਦੀ ਭੈਣ ਬਾਰੇ ਉਹਨਾਂ ਦੇ ਘਰ ਵਾਲੀਆਂ ਗਲਤ ਸੋਚਦੀਆਂ? ਜ਼ਰੂਰੀ ਥੋੜੀ ਹੁੰਦਾ। ਨਾਲੇ ਜਦੋਂ ਕੁੜੀ ਜਿਸ ਘਰ 'ਚ ਵਿਆਹ ਕੇ ਜਾਂਦੀ ਆ, ਸਾਰੀ ਜ਼ਿੰਮੇਵਾਰੀ ਉਹਦੀ ਹੁੰਦੀ ਆ ਤੇ ਉਹਨੂੰ ਸਾਰੇ ਪਰਿਵਾਰ ਦੀ ਫਿਕਰ ਹੁੰਦੀ ਆ, ਨਾ ਕਿ ਉਹਨੂੰ ਜੈਲਸ ਹੁੰਦੀ ਆ ਕਿਸੇ ਗੱਲ ਦੀ।
ਉਹ ਮੇਰੇ ਦਿਮਾਗ ਤੇ ਠੀਕਰਾ ਵੱਜਿਆ ਹੋਇਆ ਸੀਗਾ, ਮੈਨੂੰ ਕੀ ਪਤਾ ਸੀ ਇੰਨਾ ਕੁਛ ਹੋ ਜਾਊਗਾ।
ਸਹੀ ਗੱਲ ਆ, ਤੈਨੂੰ ਤਾਂ ਹਮੇਸ਼ਾ ਹੀ ਐਂ ਲੱਗਦਾ ਸੀਗਾ ਵੀ ਪਤਾ ਨਹੀਂ ਕਿਉਂ ਮੇਰੀ ਭੈਣ ਤੇ ਲੱਗਦੀ ਰਹਿੰਦੀ ਆ ਇਹ। ਆਹੀ ਦਿਨ ਤੋਂ ਡਰਦੀ ਸੀ ਮੈਂ, ਉਹੀ ਦਿਨ ਆ ਗਿਆ।
ਚੱਲ ਪਾਣੀ ਦਾ ਗਲਾਸ ਲਿਆ ਦੇ ਯਾਰ ਮੈਨੂੰ। ਦੇ ਦੇ।
ਲਿਆਉਣੀ ਆ। ਨਾਲੇ ਪ੍ਰਗਟ ਦੀ ਮੰਮੀ ਤਾਂ ਨਹੀਂ ਟੱਕਰੀ ਤੁਹਾਨੂੰ?
ਟੱਕਰੀ ਤਾਂ ਨਹੀਂ, ਪਰ ਉਹਦਾ ਕੋਈ ਪਤਾ ਨਹੀਂ ਕਿੱਥੇ ਕੀ ਬੋਲੂਗੀ।
ਮੈਨੂੰ ਐਂ ਕਿਉਂ ਲੱਗਦਾ ਗਾ ਵੀ ਮੁੰਡੇ ਤਾਂ ਸਾਰਾ ਕੁਝ ਆਪਦੇ ਘਰੇ ਦੱਸਦੇ ਹੀ ਹੁੰਦੇ ਆ, ਵੀ ਹੋ ਸਕਦਾ ਪ੍ਰਗਟ ਆਪਦੀ ਮੰਮੀ ਨੂੰ ਸਾਰਾ ਕੁਝ ਦੱਸ ਕੇ ਗਿਆ ਹੋਵੇ।
ਜੇ ਪ੍ਰਗਟ ਆਪਦੀ ਮੰਮੀ ਨੂੰ ਦੱਸ ਕੇ ਗਿਆ ਹੁੰਦਾ ਨਾ, ਤੇ ਉਹਦੀ ਮਾਂ ਇੰਨਾ ਕੁਛ ਨਾ ਆਪਾਂ ਨੂੰ ਬੋਲਦੀ।
ਉਹਦੀ ਮਾਂ ਨੂੰ ਤਾਂ ਐਂ ਆ ਵੀ ਇਹਨਾਂ ਨੂੰ ਪਤਾ ਨਾ ਲੱਗ ਜੇ ਵੀ ਮੈਂ ਰਲੀ ਹੋਈ ਆ ਵਿੱਚ, ਵੀ ਫਿਰ ਮੈਨੂੰ ਤੰਗ ਕਰਨਗੇ। ਨਾਲੇ ਮੈਨੂੰ
ਕੀ ਪਤਾ ਫਿਰ ਹੁਣ ਹੋ ਵੀ ਸਕਦਾ ਉਹਦਾ ਹੱਥ ਵਿੱਚ।
ਹੁੰਦਾ ਹੀ ਆ, ਨਾਲੇ ਮੁੰਡੇ ਤਾਂ ਸਾਰਾ ਕੁਝ ਦੱਸਦੇ ਹੀ ਹੁੰਦੇ ਆ ਮਾਵਾਂ ਨੂੰ, ਤੇ ਮੈਨੂੰ ਪੱਕਾ ਯਕੀਨ ਆ ਉਹਨੂੰ ਸਾਰਾ ਕੁਝ ਪਤਾ ਗਾ, ਐਵੇਂ ਆਪਣੇ ਤੋਂ ਗੱਲਾਂ ਲੁਕਾਉਂਦੀ ਆ ਉਹ।
ਫਿਰ ਅਗਲੇ ਨੂੰ ਐ ਹੁਣ ਸਿੱਧਾ ਵੀ ਨਾ ਪੁੱਛ ਸਕਦੇ।
ਚਲ ਕੋਈ ਨਹੀਂ, ਤੁਸੀਂ ਨਾ ਐਂ ਕਰੋ, ਪਾਣੀ ਲਿਆਉਣੀ ਆ ਮੈਂ, ਪੀ ਕੇ ਨਾ ਮਾੜਾ ਜਿਹਾ ਜਾਓ ਆਹ ਕਿਤੇ ਨਾਲ ਦੇ ਪਿੰਡ ਹੀ ਦੇਖ ਆਓ, ਕਿਤੇ ਅੱਡੇ ਉੱਡਿਆਂ ਤੇ ਦੇਖ ਆਓ ਜਾ ਕੇ, ਭਾਲ ਤਾਂ ਲਓ ਹੁਣ।
ਐਂ ਅੱਡਿਆਂ ਤੇ ਜਵਾਕ ਥੋੜੀ ਨੇ ਉਹ ਵੀ ਅੱਡਿਆਂ ਤੇ ਜਾ ਕੇ ਬੈਠਣਗੇ, ਕੀ ਪਤਾ ਕਿੱਧਰ ਗਏ ਹੋਣਗੇ।
ਚਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆ ਜੂਗੀ ਉਹ, ਹੁਣ ਪਾਣੀ ਲੈ ਕੇ ਆਉਣੀ।
ਪਤਾ ਨਹੀਂ ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ, ਜਵਾਕਾਂ ਵਾਂਗੂ ਪਾਲੀ ਸੀਗੀ। ਸਹੀ ਕਿਹਾ ਸਿਆਣਿਆਂ ਨੇ ਵੀ ਬਾਹਲਾ ਨਹੀਂ ਜਵਾਕਾਂ ਨੂੰ ਚੁੰਘਲਾਉਣਾ ਚਾਹੀਦਾ।